ਉਹ ਫੁੱਫੜ ਜੀ, ਸਤਿ ਸ੍ਰੀ ਅਕਾਲ।
ਪਰੇ ਹੋ, ਸਤਿ ਸ੍ਰੀ ਅਕਾਲ ਨਾਲੇ ਨਾ। ਤੁਹਾਡਾ ਹੱਕ ਬਣਦਾ ਬਾਹਰ 'ਚ ਖੜਨ ਦਾ, ਸਵਾਗਤ ਕਰਨ ਦਾ ਹੀ ਫੁੱਫੜ ਆਇਆਗਾ।
ਉਹ ਤੁਸੀਂ ਕਿਹੜਾ ਫੁ-
ਪੈਰਾਂ 'ਚ ਦੇਖ ਪੈਂਦਾ ਜਿਵੇਂ ਦੰਦੀ ਵੱਢਣੀ ਹੁੰਦੀ ਆ ਪੈਰਾਂ ਤੇ।
ਉਹ ਤੁਸੀਂ ਕਿਹੜਾ ਦੱਸ ਕੇ ਆਏ ਹੋ ਫੁੱਫੜ ਜੀ ਫਿਰ ਮੈਂ?
ਦੱਸ ਕੇ ਆਇਆ ਨਾਲੇ ਨਾ। ਓਏ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਦੀਵਾਲੀ ਤੇ ਨਾ ਕੋਈ ਮੈਸੇਜ, ਨਾ ਕੋਈ ਫੋਨ, ਨਾ ਚਿੱਠੀ, ਨਾ ਸੰਦੇਸ਼ ਹੈ। ਤੁਹਾਡਾ ਹੱਕ ਨਹੀਂ ਬਣਦਾਗਾ ਦੀਵਾਲੀ ਦੇਣ ਦੀ? ਤਾਂ ਦੂਰ ਦੀ ਗੱਲ ਆ, ਫੁੱਫੜ ਨੂੰ ਤੁਸੀਂ ਢੂਈ ਵੀ ਨਹੀਂ ਮਾਰੀ ਯਾਰ।
ਉਹ ਫੁੱਫੜ ਜੀ, ਫੁੱਫੜ ਨੂੰ ਥੋੜੀ ਦੀਵਾਲੀ ਦਿੰਦੇ ਹੁੰਦੇ ਆ, ਉਹ ਤਾਂ ਭੂਆ ਨੂੰ ਦਿੰਦੇ ਹੁੰਦੇ ਆ ਜੀ।
ਓਏ, ਹੁਣ ਚੱਲਿਆ ਰਿਵਾਜ ਇਹ, ਫੁੱਫੜ ਵੀ ਦੀਵਾਲੀ ਭਾਲਦੇ ਆ ਬਰਾਬਰ, ਹੱਕ ਬਣਦਾ ਫੁੱਫੜਾਂ ਨੂੰ ਦੀਵਾਲੀ ਦੇਣ ਦਾ।
ਉਹ ਤੁਹਾਡਾ ਕਾਹਦਾ ਹੱਕ ਬਣਦਾ ਫੁੱਫੜ ਜੀ? ਉਹ ਗਰਮ ਹੋਈ ਜਾਂਦੇ ਤੁਸੀਂ।
ਜ਼ਬਾਨ ਨਾਲ ਲੜਾ ਮੇਰੇ ਨਾਲ, ਕਿਵੇਂ ਮੂੰਹ ਤੋਂ ਮੁਸਕ ਮਾਰਦਾ। ਪਰੇ ਹੋ ਕੇ ਗੱਲ ਕਰ, ਦਾਤਨ ਨਹੀਂ ਕੀਤੀ?
ਦਾਤਣ ਕੀਤੀ ਆ ਫੁੱਫੜ ਜੀ। ਤੁਸੀਂ ਰੁਕੋ, ਮੈਂ ਕੁਰਸੀ ਲਿਆਉਣਾ, ਬੈਠੋ ਤੁਸੀਂ, ਗਰਮ ਨਾ ਹੋ।
ਕੁਰਸੀ ਲਿਆਉਣਾ। ਬਾਕੀ ਕਿੱਥੇ ਗਏ ਆ ਸਾਰੇ?
ਉਹ ਫੁੱਫੜ ਜੀ, ਉਹ ਤਾਂ ਮੰਡੀ ਗਏ ਵੇ ਜੀ। ਤੁਸੀਂ ਬੈਠੋ, ਗਰਮ ਕਾਹਨੂੰ ਹੁੰਦੇ ਤੁਸੀਂ? ਬੈਠੋ, ਮੈਂ ਪਾਣੀ ਦਾ।
ਇਹ ਤੇ ਮੇਰੀ ਜੁੱਤੀ ਨਹੀਂ ਬਹਿੰਦੀ। ਮੰਜਾ ਡਾਹੋ ਇੱਥੇ, ਪਾਣੀ ਛਿੜਕੋ, ਚਾਦਰ ਵਿਛਾਓ, ਹਾਂ, ਤੇ ਜਾਂ ਸੋਫਿਆਂ ਦਾ ਇੰਤਜ਼ਾਮ ਕਰੋ। ਫੁੱਫੜਾ ਮੈਂ ਤੇਰਾ।
ਉਹ ਫੁੱਫੜ ਜੀ, ਬਹਿ ਜਾਓ ਜੀ, ਕਾਹਨੂੰ ਗਰਮ ਹੋਈ ਜਾਂਦੇ ਹੋ ਜੀ ਐਵੇਂ?
ਗੱਲਾਂ ਦੇਖ ਮਾਰਦਾ ਮੇਰੇ ਨਾਲ, ਜ਼ਬਾਨ ਕਿਵੇਂ ਲੜਾਉਂਦਾ, ਜੇ ਮੇਰੇ ਨਾਲ ਪੜਦਾ ਰਿਹਾ ਹੁੰਦਾਗਾ।
ਉਹ ਨਾਲ ਨਹੀਂ ਫੁੱਫੜ ਜੀ, ਜੇ ਤਾਂ ਤੁਸੀਂ ਦੱਸ ਕੇ ਆਉਂਦੇ ਜੀ, ਤੁਹਾਨੂੰ ਮੰਜਾ ਵੀ ਮਿਲਦਾ, ਸੋਫੇ ਤੇ ਵੀ ਪਾਉਂਦੇ। ਤੁਸੀਂ ਤਾਂ ਬਿਨਾਂ ਦੱਸੇ ਆਏ ਹੋ ਜੀ।
ਬਿਨਾਂ ਦੱਸਿਆ ਉਹਨਾਂ ਨਾਲੇ ਨਾ। ਗੱਲ ਸੁਣ ਲਾ, ਇੱਥੇ ਹੀ ਆ ਮੈਂ, ਦਸ ਦਿਨ ਜਾਂਦਾ ਨਹੀਂ, ਹੁਣ ਸਾਰਾ ਕੰਮ ਨਿਬੇੜ ਕੇ ਆਇਆ। ਜਿਹੜੀ ਦੀਵਾਲੀ ਪਹੁੰਚਦੀ ਨਹੀਂ ਕੀਤੀ ਨਾ, ਸਾਰਾ ਭਾਂਗਾ ਕੱਢ ਕੇ ਜਾਊਂ।
ਉਹ ਫੁੱਫੜ ਜੀ, ਫੁੱਫੜ ਨੂੰ ਦੀਵਾਲੀ ਦਵੂਲੀ ਨਹੀਂ ਦਿੰਦੇ ਹੁੰਦੇ, ਤੁਸੀਂ ਤਾਂ ਐਵੇਂ ਹੀ ਹੋ।
ਜ਼ਮੀਨ ਆ ਨਾ, ਜ਼ਮੀਨ ਹਜੇ ਤੇਰੀ ਭੂਆ ਦੇ ਨਾਂ ਵੀ ਬੋਲਦੀ ਆ ਬਿੱਲਿਆ। ਤੁਸੀਂ ਤਾਂ ਨਾ ਆਸੇ-ਪਾਸੇ ਫਿਰਿਆ ਕਰੋਗੇ ਫੁੱਫੜ ਦੇ ਐ ਲਾਟੂ ਵਾਂਗੂ ਵੀ ਕਿਹੜੀ ਚੀਜ਼ ਦੀ ਲੋੜ ਹੈਗੀ।
ਉਹ ਚਲੋ ਫੁੱਫੜ ਜੀ, ਗਰਮ ਨਾ ਹੋਵੋ।
ਠੂਠਾ ਫੜਾ ਦੂੰ ਹੱਥ 'ਚ ਠੂਠਾ, ਜੇ ਕੋਈ ਕਦਮ ਚੱਕ ਲਿਆ ਫੁੱਫੜਾਂ ਦੇ ਗੁੱਸੇ 'ਚ ਆ ਕੇ।
ਉਹ ਨਹੀਂ ਫੁੱਫੜ ਜੀ, ਗਲ- ਗਲਤੀ ਗਲਤੀ ਹੋ ਗਲਤੀ ਹੋ ਗਈ ਜੀ।
ਹਾਂ ਤਾਂ ਹਾਂ ਹੋਵੇ, ਇੱਧਰ ਗੱਲ ਕਰ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਮੇਰੇ।
ਮ- ਮੈਂ ਬਾਪ- ਫੁੱਫੜ ਜੀ, ਮੇਰੀ ਐਡੀ ਕੀ ਔਕਾਤ ਕਿੱਥੇ ਹੈ ਜੀ?
ਹਾਂ, ਲੱਗ ਗਈ ਨਾ ਜ਼ਬਾਨ ਜੀ ਤਲਾਉਣ। ਹਜੇ ਤਾਂ ਮੈਂ ਗੱਲ ਹੀ ਕੀਤੀ ਹੈ, ਜੇ ਕੋਈ ਕਦਮ ਚੱਕ ਲਿਆ, ਸਖਤ ਫੈਸਲਾ ਲੈ ਲਿਆ ਫੁੱਫੜ ਨੇ, ਫੇਰ ਕੀ ਕਰੋਗੇ?
ਕਾਹਨੂੰ ਫੁੱਫੜ ਜੀ, ਐ ਨਾ ਕਰੋ, ਬੈਠੋ ਤਾਂ ਸਹੀ ਜੀ ਤੁਸੀਂ।
ਬੈਠੋ ਨਾਲੇ ਤੇ ਨਹੀਂ ਬਹਿੰਦਾ ਮੈਂ।
ਆ ਮੈਨੂੰ ਫੜਾਓ ਜੀ ਝੋਲਾ ਜਿਹਾ ਤੁਸੀਂ। ਤੁਸੀਂ ਬੈਠੋ।
ਇਹ 'ਚ ਮੇਰਾ ਸਮਾਨ ਆ ਕੀਮਤੀ, ਦੇਖੀ ਕਿਤੇ ਉਹ ਕਰਦੇ, ਮਾੜਾ ਜਿਹਾ ਨਿਗਾਹ ਰੱਖੀ ਇਹਦੀ।
ਉਹ ਕੋਈ ਨਾ ਫੁੱਫੜ ਜੀ, ਉਹ ਫਿਰ ਲਾਉਂਗੇ ਫਿਰ?
ਹਾਂ ਹਾਂ, ਲਾਵਾਂਗੇ, ਦਸ ਦਿਨ ਇੱਥੇ ਹੀ ਆ ਮੈਂ। ਵਧੀਆ ਹੀ ਚਾਹੀਦੀ ਹੈ ਮੈਨੂੰ ਇੰਗਲਿਸ਼। ਤੇ ਨਾਲੇ ਹੋਰ ਗੱਲ ਸੁਣ ਇੱਧਰ, ਦੇਸੀ ਮੁਰਗੇ ਤੇ ਦੇਸੀ ਆਂਡੇ ਖਾਨਾ ਮੈਂ ਘਰੇ, ਤੈਨੂੰ ਪਤਾ ਮੇਰੀ ਖੁਰਾਕ ਦਾ।
ਕੋਈ ਨਾ ਫੁੱਫੜ ਜੀ, ਬਾਪੂ ਵਰਗੇ ਸ਼ਹਿਰ ਗਏ ਵੇ ਆ ਜੀ, ਮੈਂ ਫੋਨ ਕਰ ਦਿੰਦਾ ਉਹਨਾਂ ਨੂੰ ਜੀ ਵੀ ਫੁੱਫੜ ਜੀ ਆਏ ਆ।
ਹਾਂ,
ਤੁਸੀਂ ਬੈਠੋ ਤਾਂ ਸਹੀ ਫੁੱਫੜ ਜੀ।
ਬੈਠੋ, ਕੱਪੜਾ ਮਾਰੇ ਤੇ।
ਕੱਪੜਾ ਹੁਣ ਫੁੱਫੜ ਜੀ ਸਾਫ਼ ਤਾਂ ਹੈਗੀ ਹੈ ਜੀ।
ਨਹੀਂ ਨਹੀਂ, ਮੈਂ ਨਹੀਂ ਬਹਿੰਦਾ ਏ, ਚਲ ਮੈਂ ਆਪ ਹੀ ਕਰ ਲੈਣਾ, ਕੋਈ ਨਾ।
ਬੈਠੋ ਜੀ। ਹੋਰ ਹੋਰ ਫੁੱਫੜ ਜੀ, ਫਿਰ ਖੇ ਖੇਤੀਬਾੜੀ ਦਾ ਆਪਣਾ ਕਿਵੇਂ ਹੈ ਜੀ? ਠੀਕ ਠਾਕ ਹੈ ਜੀ?
ਸਾਰਾ ਕੁਝ ਵਧੀਆ ਹੈ। ਦੀਵਾਲੀ ਤੇ ਦੱਸ ਮੈਨੂੰ ਕਿਉਂ ਨਹੀਂ ਪਹੁੰਚੇ ਮੇਰੇ ਕੋਲੇ?
ਉਹ ਫੁੱਫੜ ਜੀ, ਪਤਾ ਕੀ ਗੱਲ ਹੈ ਜੀ, ਦੀਵਾਲੀ ਹੁਣ ਕੁੜੀਆਂ ਨੂੰ ਦਿੰਦੇ ਹੁੰਦੇ ਆ, ਜਾਂ ਹੁਣ ਤੁਸੀਂ ਐਵੇਂ ਦੀਵਾਲੀ ਮੰਗੀ ਜਾਂਦੇ ਹੋ ਦੱਸ।
ਓਏ, ਤੂੰ ਫੇਰ ਉਹੀ ਗੱਲਾਂ ਕਰਨ ਲੱਗਾ, ਜ਼ਬਾਨ ਲੜਾਉਣਾ ਮੇਰੇ ਨਾਲ।
ਨਹੀਂ ਫੁੱਫੜ ਜੀ, ਜ਼ਬਾਨ ਨਹੀਂ ਲੜਾਉਂਦਾ ਜੀ। ਤੁਸੀਂ ਐਂ ਕਰੋ ਜੀ, ਬੈਠੋ, ਮੈਂ ਤੁਹਾਡੇ ਵਾਸਤੇ ਸਾਰਾ ਇੰਤਜ਼ਾਮ ਕਰਦਾ।
ਤੁਸੀਂ ਗਰਮ ਨਾ ਹੋਵੋ ਜੀ, ਕੋਈ ਨਾ ਜੀ, ਦੀਵਾਲੀ ਤੁਹਾਨੂੰ ਦੇ ਕੇ ਹੀ ਤੋਰਾਂਗੇ। ਕਿਉਂ?
ਹਾਂ, ਹੁਣ ਆਇਆ ਨਾ ਲੈਣ ਤੇ ਦੀਵਾਲੀ ਤਾਂ ਮੈਂ ਲੈ ਕੇ ਜਾਊਂ, ਦਸ ਦਿਨ ਇੱਥੇ ਹੀ ਆ ਮੈਂ ਮੈਂ ਕਿਹੜਾ ਜਾਨਾ ਗਾ, ਕਹਿ ਕੇ ਆਇਆ ਤੇਰੀ।
ਫੁੱਫੜ ਜੀ, ਫਿਰ ਐਂ ਆ, ਗੱਲ ਐ ਸੀਗੀ ਜੀ, ਦੀਵਾਲੀ ਤਾਂ ਚਲੋ ਦੇਣੀ ਦੇਣੀ ਆ ਹਨਾ, ਤੇ ਮੂਹਰੇ ਲੋਹੜੀ ਵੀ ਆਉਂਦੀ ਆ, ਫਿਰ ਉਹ ਵੀ ਦੇ ਦਈਏ ਨਾਲ ਹੀ।
ਹਾਂ, ਸਾਰੇ ਤਿਉਹਾਰਾਂ ਦਾ ਇਕੱਠੇ ਹੀ ਨਿਬੇੜ ਦੋ ਫਿਰ।
ਐਂ ਕਰੋ ਫਿਰ ਫੁੱਫੜ ਜੀ, ਤੁਸੀਂ ਨਾ ਜੀ ਆਹ ਝੋਲਾ ਫੜੋ ਜੀ ਦੋ ਮਿੰਟ, ਮੈਂ ਆ ਗਿਆ ਜੀ, ਮੈਂ ਤੁਹਾਡਾ ਸੇਵਾ ਦਾ ਪ੍ਰਬੰਧ ਕਰਨਾ।
ਹਾਂ, ਕਰੋ ਕਰੋ।
ਹਾਂਜੀ, ਆ ਗਿਆ, ਇੱਕ ਮਿੰਟ ਜੀ, ਆ ਗਿਆ ਜੀ।
ਢੁੱਕੇ ਐ ਇਸ ਘਰੇ ਡਰਦੀ ਭੱਜ ਜਾਂਦੇ ਦੇਖ ਕੇ ਵੀ ਆਉਣਾ ਅੱਜ।
ਗੱਲ ਸੁਣ ਮੇਰੀ ਫੁੱਫੜਾ, ਤੂੰ ਇੱਥੇ ਮਜ਼ਾਕ ਬਣਾ ਲਿਆ ਕਿ ਰੂਹ ਮਾਰਦਾ, ਤੀਜੇ ਕੁ ਦਿਨ ਆ ਖੜਦਾ ਲੈ ਕੇ ਲੰਡਾ ਆ ਸਕੂਟਰ ਇੱਥੇ। ਹੁਣ ਤੂੰ ਮੈਨੂੰ ਐਂ ਦੱਸ, ਦੁਸਹਿਰਾ ਵੀ ਲੈਣਾ ਨਾਲ, ਦੀਵਾਲੀ ਵੀ ਲੈਣੀ ਆ, ਲੋਹੜੀ ਵੀ ਲੈਣੀ ਆ?
ਆਹ ਕਾਹਦੇ ਵਾਸਤੇ ਲਿਆਂਦੀ ਐ?
ਇਹ ਫੁੱਫੜ ਜੀ ਤੁਹਾਡੀ ਸੇਵਾ ਦਾ ਪ੍ਰਬੰਧ ਕਰਿਆ ਜੀ ਮੈਂ। ਹੁਣ ਮੈਨੂੰ ਐਂ ਦੱਸੋ ਵੀ ਪਹਿਲਾਂ ਕਿੱਥੋਂ ਸ਼ੁਰੂ ਕਰਾਂ ਮੈਂ?
ਉਹ ਯਾਰ ਮੈਂ ਤਾਂ ਨਾ ਇੱਥੇ ਢੂਈ ਦਿਖਾਉਣ ਆਈ ਸੀ ਸ਼ੇਰਾ ਜਰਾ ਆਲੀ ਕੇ ਦਰਦ ਹੁੰਦਾ।
ਨਾ ਦਰਦ ਫੁੱਫੜ ਜੀ ਹਟਾ ਦਾਂਗੇ, ਤੁਸੀਂ ਬੈਠੋ ਤਾਂ ਸਹੀ ਹੁਣ।
ਮੈਂ ਨਾ ਮੁੜਦਾ ਹੋਇਆ ਚੱਕਰ ਮਾਰਦਾ ਗਾ, ਢੂਈ ਦਿਖਾਇਆ ਵਾਂ ਤੇ
ਹੈਂ, ਇੱਥੇ ਤੀਜੇ ਕੁ ਦਿਨ ਆ ਜਾਣਾ ਲੈ ਕੇ ਲੰਡਾ ਜਾਂ ਸਕੂਟਰ, ਰੋਹ ਮਾਰਦਾ ਤੈਨੂੰ ਮੈਂ ਮਖਮਲੀ ਸੋਫਿਆਂ ਤੇ ਨਾ ਬਾਦਾ।
ਤੇ ਕੋਈ ਨਾ ਮੈਂ ਤੇਰੀ ਭੂਆ ਨਾਲ ਉਹਨੂੰ ਨਾਲ ਹੀ ਲੈ ਕੇ ਆਉਂਗਾ, ਮੈਂ ਸਿੱਧਾ ਪਿੰਡ ਹੀ ਲੰਘੂਗਾ। ਮੈਂ ਨਾ ਆਲੀ ਕੇ ਆਈ ਢੂਈ ਬਾਹਲੀ ਦੁਖਦੀ।
ਬਾਈ ਜਾ ਕੱਢੀ ਪੀਆ ਲਿਆਉਣਾ।
ਨਹੀਂ ਨਹੀਂ ਸ਼ੇਰਾ ਕੋਈ ਨਾ, ਹੋਰ ਠੀਕ ਤਕੜੇ ਆ ਸਾਰੇ?
ਹਾਂ, ਤਕੜੇ ਆ,
ਆ ਜਾਓ, ਮਾਰ ਲਓ ਗੇੜਾ।
ਗੇੜਾ ਤਾਂ ਮਾਰ ਲਾਂਗੇ, ਦੀਵਾਲੀ ਨਹੀਂ ਲੈ ਕੇ ਜਾਣੀ।
ਇਹ ਬ- ਬਸ ਸ਼ੇਰਾ ਬਸ, ਮੈਂ ਤਾਂ ਢੂਈ ਦਿਖਾ।